ਘਰ ਤੋਂ ਬਗੈਰ ਨੀਂਦ ਨਹੀਂ ਕਿਤੇ ਆਉਂਦੀ। ਉੱਠ ਉੱਠ ਕੇ ਅਜੇ ਬੜਾਈ ਦਾ ਵੀ ਹੁਣ ਵੀ ਨਾ ਪਾਣੀ ਆ ਜੇ, ਹੁਣ ਵੀ ਨਾ ਪਾਣੀ ਆ ਜੇ।
ਇਹ ਬਾਈ ਦੀ ਚੱਕੀ ਸੀਗੀ ਪਹਿਲੇ ਕਮਰੇ ਦੇ ਵਿੱਚ, ਉਹ ਵੀ ਜਿਹੜੀ ਹੈਗੀ ਖਰਾਬ ਹੋ ਚੁੱਕੀ ਹੈ ਲਗਭਗ। ਠੀਕ ਆ, ਮਤਲਬ ਕਿ ਜਿਹੜਾ ਰੁਜ਼ਗਾਰ ਦਾ ਸਾਧਨ ਸੀ ਉਹ ਵੀ ਚਲਾ ਗਿਆ ਤੇ ਉਹ ਤੋਂ ਬਿਨਾਂ ਜਿਹੜਾ ਘਰ ਵੀ ਆ ਜਿਹੜਾ ਉਹ।
ਪੇਟੀਆਂ ਪਾਟੀਆਂ ਸਭ ਕੁਝ ਰੁੜ ਗਿਆ ਵਾ।
ਅੱਛਾ, ਉਸੇ ਕਮਰੇ 'ਚ ਪੇਟੀਆਂ ਸੀ ਜਿਹੜਾ।
ਹਾਂ ਹਾਂ, ਸਟੋਰ ਸੀ ਉਹ, ਸਟੋਰ ਹੀ ਸਾਰਾ ਉੱਥੇ ਰੁੜ ਗਿਆ।
ਪਿਛਲਾ ਸਟੋਰ ਸੀ ਨਾ, ਪਿਛਲੇ ਸਾਲ ਜਿਹੜਾ। ਪਹਿਲਾਂ ਲੜਾਈ ਦਾ ਮਾਹੌਲ ਸੀ, ਲੜਾਈ ਡਰੇ ਹਾਂ ਤੇ ਹੁਣ ਅਖੀਰੀ ਆਣ ਕੇ ਹੜ੍ਹ ਆ ਗਿਆ। ਹੜ੍ਹ ਦਾ ਤੇ ਪਤਾ ਲੱਗਾ ਹੀ ਨਹੀਂ ਅਚਾਨਕ ਕਿਸ ਤਰ੍ਹਾਂ ਝੱਟ ਹੀ ਆ ਗਿਆ ਪਾਣੀ। ਸਮਾਨ ਹੀ ਸਾਰਾ ਗਰਕ ਹੋ ਗਿਆ, ਹੱਥੀਂ ਚੀਜ਼ਾਂ ਲਿਆਂਦੀਆਂ ਸਾਰੀਆਂ ਰੁੜਦੀਆਂ ਜਾਣ ਤੇ ਸਾਰਾ ਕੁਛ, ਬੱਚੇ ਦੇ ਕਿਤਾਬਾਂ ਵੀ ਰੁੜ ਗਈਆਂ ਮੇਰੇ ਪੋਤਰੇ ਦੀਆਂ।
ਆਹ ਹਾਲਾਤ ਆ, ਸਾਰਾ ਫਰਨੀਚਰ ਆ ਜਿਹੜਾ ਘਰ ਦਾ ਉਹ ਗਲ ਗਿਆ। ਆਹ ਦੇਖ ਲਓ ਇੱਧਰ।
ਤੁਸੀਂ ਚੱਲ ਜਾਓ, ਮੈਂ ਕਿਹਾ ਅਸੀਂ ਨਹੀਂ ਜਾਣਾ ਗਾ, ਜੇ ਜਾਵਾਂਗੇ ਤੇ ਸਾਰੇ ਹੀ ਜਾਵਾਂਗੇ।
ਅੱਛਾ,
ਫਿਰ ਅਸੀਂ ਇੱਥੋਂ ਕੱਪੜੇ ਵਗੈਰਾ ਆਪਣੇ ਸਾਂਭਦੇ ਰਹੇ ਪਿਛਲੇ ਕਮਰੇ 'ਚ, ਤੇ ਉਹ ਪਤਾ ਹੀ ਨਹੀਂ ਵੀ ਉੱਧਰੋਂ ਕਮਰਾ ਟੁੱਟ ਕੇ ਤੇ ਸਮਾਨ ਸਾਰਾ ਖਰਾਬ ਹੋ ਜਾਣਾ।
ਵੀਰਾ ਇਹੋ ਹੀ ਆਨੇ ਸਾਡਾ ਘਰ ਹੀ ਫੇਰ ਬਣ ਜੇ, ਫੇਰ ਪੈਰਾਂ ਸਿਰ ਖਲੋ ਜਾਈਏ, ਹੋਰ ਅਸੀਂ ਕੀ ਕਹਿਣਾ।
ਮੈਂ ਫਿਲਹਾਲ ਮੌਜੂਦ ਹਾਂ ਮਾਛੀਵਾਲਾ ਪਿੰਡ ਨੇੜੇ ਰਮਦਾਸ। ਠੀਕ ਆ, ਤੁਸੀਂ ਦੇਖ ਸਕਦੇ ਹੋ ਕਿ ਇਹ ਘਰ ਹੈ, ਠੀਕ ਹੈ, ਚੁਬਾਰਾ ਖੜਾ ਦਿਖ ਰਿਹਾ ਹੋਣਾ, ਪਰ ਥੱਲਿਓਂ ਸਾਰੀ ਨੀਂਹ ਵੀ ਚਲੀ ਗਈ ਹੈ ਤੇ ਸਾਰੀ ਸਾਰੀ ਆਪਾਂ ਗੱਲ ਕਰੀਏ ਕੰਧ ਵੀ ਚਲੀ ਗਈ ਹੈ। ਇਸੇ ਜਿਹੜਾ ਹੈਗਾ ਅੰਦਰ ਉਹਨੇ ਜਿਹੜਾ ਹੈਗਾ ਅਲਮਾਰੀਆਂ ਸੀਗੀਆਂ, ਪੇਟੀਆਂ ਸੀ, ਉਹ ਸਾਰਾ ਕੁਝ ਜਿਹੜਾ ਤਹਿਸ ਨਹਿਸ ਹੋ ਗਿਆ। ਇਹ ਬਾਈ ਦੀ ਚੱਕੀ ਸੀਗੀ ਪਹਿਲੇ ਕਮਰੇ ਦੇ ਵਿੱਚ, ਉਹ ਵੀ ਜਿਹੜੀ ਹੈਗਾ ਖਰਾਬ ਹੋ ਚੁੱਕੀ ਹੈ ਲਗਭਗ। ਠੀਕ ਆ, ਮਤਲਬ ਕਿ ਜਿਹੜਾ ਰੁਜ਼ਗਾਰ ਦਾ ਸਾਧਨ ਸੀ ਉਹ ਵੀ ਚਲਾ ਗਿਆ ਤੇ ਉਹ ਤੋਂ ਬਿਨਾਂ ਜਿਹੜਾ ਘਰ ਵੀ ਆ ਜਿਹੜਾ ਉਹਦੇ ਵੀ ਹਾਲਾਤ ਮਾੜੇ ਆ। ਕੀ ਕੀ ਹੋਇਆ ਇਸ ਪਿੰਡ ਦੇ ਵਿੱਚ, ਕਦੋਂ ਕਦੋਂ ਤੇ ਕਿਸ ਤਰ੍ਹਾਂ ਦੇ ਹਾਲਾਤ, ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਮੈਂ ਤੁਹਾਨੂੰ ਲੈ ਕੇ ਜਾਣਾ ਬਾਈ ਦਾ ਜਿਹੜਾ ਹੈਗਾ ਮੈਂ ਸ਼ੁਰੂ ਦੇ ਵਿੱਚ, ਕਿਉਂਕਿ ਇਹ ਪਿੰਡ ਜਦੋਂ ਆਪਾਂ ਵੜਦੇ ਆ ਨਾ ਤਾਂ ਸੱਜੇ ਹੱਥ ਪਹਿਲਾ ਘਰ ਹੀ ਇਹ ਆਉਂਦਾ ਤੇ ਬੰਦਾ ਦੇਖ ਕੇ ਪਹਿਲਾਂ ਹੀ ਬੰਦੇ ਦਾ ਮਨ ਖਰਾਬ ਹੋ ਜਾਂਦਾ ਵੀ ਯਾਰ ਬਹੁਤ ਜਿਹੜਾ ਹੈਗਾ ਭਿਆਨਕ ਜਿਹੜਾ ਮੰਜ਼ਰ ਰਿਹਾ ਹੋਣਾ ਉਸ ਸਮੇਂ ਦੇ ਵਿੱਚ। ਠੀਕ ਹੈ, ਬਾਈ ਦਾ ਮੈਨੂੰ ਲੱਗਦਾ ਜਿਹੜਾ ਹੈਗਾ ਹਾਰਟ ਦੇ ਵੀ ਮਰੀਜ਼ ਆ, ਸਟੰਟ ਪਾਇਆ ਹੋਇਆ, ਉਹ ਬਾਈ ਦਾ ਜਿਹੜਾ ਹੈਗਾ ਸਪੁੱਤਰ ਹੈ। ਠੀਕ ਹੈ, ਇਹ ਮੈਨੂੰ ਲੱਗਦਾ ਪੋਤਾ ਹੈ ਨਾ। ਬਾਈ ਜਿਹੜਾ ਤੁਹਾਡਾ ਜਿਹੜਾ ਘਰ ਡਿੱਗਿਆ ਇਹ, ਠੀਕ ਹੈ, ਕਿੰਨੇ ਚਿਰ ਦੇ ਵਿੱਚ ਸਾਰਾ ਕੁਝ ਘਟਨਾ ਵਾਪਰੀ?
ਹਾਂਜੀ ਹਾਂਜੀ ਹਾਂਜੀ। ਨੌ ਦਸ ਵਜੇ ਸਵੇਰੇ ਆਇਆ ਹੜ੍ਹ, ਜਦੋਂ ਪਾਣੀ ਆਇਆ ਵਾ ਤਾਂ ਅਸੀਂ ਕੋਠੇ ਉੱਪਰ ਚੜ੍ਹ ਗਏ ਹਾਂ।
ਜੀ। ਠੀਕ ਹੈ
ਕੋਠੇ ਉੱਪਰ ਚੜ੍ਹ ਗਏ ਹਾਂ ਅਤੇ ਪਾਣੀ ਵਹਾਅ ਬਹੁਤ ਤੇਜ਼ ਸੀ ਅਤੇ ਸਾਨੂੰ ਪਿੰਡ ਵਾਲਿਆਂ ਨੇ ਕੱਢਣਾ ਚਾਹਿਆ ਰੱਸੇ ਬੰਨ੍ਹ ਕੇ, ਲੇਕਿਨ ਨਹੀਂ ਨਿਕਲੇ।
ਜੀ। ਜੀ
ਫਿਰ ਇਹਨਾਂ ਨੇ ਸਾਨੂੰ ਆਪਣੇ ਬੋਟ ਰਾਹੀਂ ਕੱਢਿਆ।
ਜੀ।
ਬੋਟ ਰਾਹੀਂ ਕੱਢਿਆ ਅਤੇ ਜਦੋਂ ਰਾਤ ਕੱਢਤਾ ਵਾ, ਸ਼ਾਮੀ ਸ਼ਾਮੀ ਕੱਢ ਲਿਆ ਨਾ, ਜਦੋਂ ਆਪਾਂ ਸਵੇਰੇ ਵੇਖਿਆ ਤਾਂ ਸਾਡਾ ਘਰ ਟੁੱਟ ਗਿਆ।
ਜਿਹੜਾ ਟੁੱਟ ਗਿਆ।
ਟੁੱਟ ਗਿਆ, ਫਿਰ ਉਹ ਕਹਿੰਦੇ ਵੀ ਪਿੰਡ ਵਾਲਿਆਂ ਵੇਖਿਆ ਅਤੇ ਸਭ ਵੀ ਤੁਹਾਡੇ ਪੇਟੀਆਂ ਪਾਟੀਆਂ ਸਭ ਕੁਝ ਰੁੜ ਗਿਆ ਵਾ।
ਅੱਛਾ, ਉਸੇ ਕਮਰੇ 'ਚ ਪੇਟੀਆਂ ਸੀ ਜਿਹੜਾ?
ਹਾਂ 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 ਸਟੋਰ ਸੀ ਉਹ, ਸਟੋਰ ਹੀ ਸਾਰਾ ਉੱਥੋਂ ਰੁੜ ਗਿਆ।
ਪਿਛਲਾ ਸਟੋਰ ਸੀ ਨਾ ਪਿੱਛੇ ਸਾਰੀਆਂ ਰੱਖੀ
ਅੱਛਾ
ਪਾਣੀ ਦਾ ਵਹਾਅ ਇੰਨਾ ਤੇਜ਼ ਸੀ, ਕੰਧ ਟੁੱਟ ਕੇ ਵੀ ਸਭ ਕੁਝ ਗਿਆ।
ਜੀ। ਤੇ ਬਾਬੂ ਅਹ ਜਿਹੜਾ ਹੈਗਾ ਤੇ ਅਹ ਤੁਹਾਡਾ ਕੰਮ ਮੇਨ ਕੰਮ ਅਹ ਕਰਦਾ ਚ- ਚੱਕੀ ਦਾ, ਚੱਕੀ ਵੀ ਜਿਹੜੀ ਜਿਹੜੀ ਖਰਾਬ ਹੋ ਗਈ ਸਾਰੀ ਸਾਰੀ ਪਾਣੀ ਮਤਲਬ ਕੋਈ ਇਹਦੇ ਵਿੱਚ ਵੀ ਲੰਘ ਗਿਆ।
ਮੇਨ ਚੱਕੀ ਦਾ ਸੀ। ਹਾਂ ਹਾਂ, ਚੱਕੀ ਸਾਰੀ ਖਰਾਬ ਹੋ ਗਈ। ਹਾਂਜੀ ਹਾਂਜੀ, ਮੈਂ ਹਾਰਟ ਦਾ ਮਰੀਜ਼ ਆ ਅਤੇ ਅਸਾਂ ਦੋਨੋਂ ਜੀ ਕੰਮ ਕਰਦੇ ਸੀ।
ਅੱਛਾ, ਤੁਸੀਂ
ਮੈਂ ਮਤਲਬ ਵੀ ਚਲਾ ਚਾਲੂ ਕਰਕੇ ਦੇਣੀ ਮੈਂ, ਬਾਕੀ ਸਾਰਾ ਇਹਨਾਂ ਕੰਮ ਕਰਨਾ।
ਠੀਕ, ਬਾਕੀ ਮਾਤਾ ਸਾਂਭਦੇ ਸੀਗੇ।
ਹਾਂਜੀ ਹਾਂਜੀ ਹਾਂਜੀ।
ਤੇ ਮਾਤਾ ਮਾਤਾ ਫਿਰ ਇਹ ਜਿਹੜਾ ਹੈਗਾ ਤੁਹਾਨੂੰ ਅਹ ਜਿਹੜਾ ਹੈਗਾ ਪਹਿਲਾਂ ਥੋੜੀ ਮੋਟੀ ਖਬਰ ਸੀਗੀ ਕਿ ਜਿਹੜਾ ਹੈਗਾ ਹ- ਜਿਹੜਾ ਹੈਗਾ ਹੜ੍ਹ ਆ ਸਕਦੇ ਅਹ
ਨਹੀਂ ਵੀਰਾ, ਖਬਰ ਤੇ ਕੋਈ ਵੀ ਨਹੀਂ ਸੀ ਹੜ੍ਹ ਦੀ। ਇਹੋ ਹੀ ਕਹਿੰਦੇ ਸੀ ਕਿ ਪਹਿਲਾਂ ਲੜਾਈ ਦਾ ਮਾਹੌਲ ਸੀ, ਲੜਾਈ ਡਰੇ ਹਾਂ ਤੇ ਹੁਣ ਖੀਰੀ ਆਣ ਕੇ ਹੜ੍ਹ ਆ ਗਿਆ। ਹੜ੍ਹ ਦਾ ਤੇ ਪਤਾ ਲੱਗਾ ਹੀ ਨਹੀਂ ਅਚਾਨਕ ਕਿਸ ਤਰ੍ਹਾਂ ਝੱਟ ਹੀ ਆ ਗਿਆ ਪਾਣੀ, ਝੱਟ ਹੀ ਸਾਰੇ।
ਇੱਥੋਂ ਬਾਰਡਰ ਕਿੰਨਾ ਦੂਰ ਹੈ ਜੀ?
ਛੇ ਕਿਲੋਮੀਟਰ।
ਛੇ ਕਿਲੋਮੀਟਰ।
ਛੇ ਕਿਲੋਮੀਟਰ।
ਹਾਂਜੀ।
ਤੇ ਮਾਤਾ ਇਹ ਜਿਹੜਾ ਹੈਗਾ ਸਾਰੀ ਉਮਰ ਚ ਬੰਦੇ ਤੋਂ ਘਰ ਹੀ ਬਣਦਾ ਤੇ
ਹਾਂਜੀ
ਵੀਰਾ, ਘਰ ਤੇ ਇੱਕੋ ਹੀ ਵਾਰੀ ਬਣਦਾ, ਬਾਰ ਬਾਰ ਨਹੀਂ ਘਰ ਬਣ ਸਕਦਾ। ਇਹ ਤਾਂ ਤੁਸੀਂ ਆਪ ਹੀ ਸਿਆਣੇ ਜੀ।
ਤੇ ਮੈਂ ਜਿਵੇਂ ਆਪਾਂ ਅੰਦਰੋਂ ਦੇਖਿਆ ਤਾਂ ਸਾਰਾ ਸਾਰਾ ਅੰਦਰੋਂ ਬਹਿ ਗਿਆ।
ਹਾਂਜੀ।
ਮੈਂ ਨਹੀਂ ਬਹਿ ਕੇ ਛੱਡ ਕੇ ਸਮਾਨ ਹੀ ਸਾਰਾ ਗਰਕ ਹੋ ਗਿਆ। ਹੱਥੀਂ ਚੀਜ਼ਾਂ ਲਿਆਂਦੀਆਂ ਸਾਰੀਆਂ ਰੁੜਦੀਆਂ ਜਾਣ ਤੇ ਸਾਰਾ ਕੁਛ, ਬੱਚੇ ਦੇ ਕਿਤਾਬਾਂ ਵੀ ਰੁੜ ਗਈਆਂ ਮੇਰੇ ਪੋਤਰੇ ਦੀਆਂ, ਬੈਗ ਵੀ ਰੁੜ ਗਏ, ਉਹ ਵੀ ਸਾਰਾ ਕੁਛ, ਘਰ ਵੀ ਸਾਰਾ ਸਮਾਨ ਤਬਾਹ ਹੋ ਗਿਆ।
ਸਮਾਨ ਅੰਦਰ ਜਾ ਕੇ ਦੇਖਿਓ ਸਾਰਾ।
ਮੈਂ ਤਾਂ ਜਿਹੜਾ ਅ, ਮੰਨ ਲਓ ਇਹ ਜਦੋਂ ਇਦਾਂ ਦੇ ਹਾਲਾਤ ਨੇ, ਕਿਉਂਕਿ ਤੁਸੀਂ ਮਤਲਬ ਛੱਤਾਂ ਵੀ ਹੁਣੇ ਬਦਲੀਆਂ ਸੀ ਨਾ,
ਹਾਂ ਹਾਂਜੀ
ਹਾਂਜੀ ਹਾਂਜੀ, ਦੋ ਸਾਲ ਹੀ ਹੋਏ ਸੱਤ ਛੱਤ ਪਾਈ ਨੂੰ। ਉਹ ਵੀ ਰਿਸ਼ਤੇਦਾਰਾਂ ਨੇ ਕਿਹਾ ਕਿ ਚਲੋ ਤੁਸੀਂ ਵੀ ਲੋਕਾਂ ਨੇ ਵੀ ਪਾ ਲਏ ਆ ਬਾਲੇ ਬੁਲੇ, ਤੁਸੀਂ ਵੀ ਚਲੋ ਵੀ ਬਾਲੇ ਚੁੱਕੋ ਤੇ ਗਾਡਰ ਪਾ ਲੈ ਵੀ ਲੈਂਟਰ ਪਾ ਦਿੰਦੇ। ਜਿੱਥੇ ਰੱਬ ਰੱਖਣਾ ਉੱਥੇ ਹੀ ਰਹਿਣਾ ਪੈਣਾ।
ਤੇ ਇਹਦੇ ਚ ਤੁਹਾਡੇ ਪਿੰਡ ਵੈਸੇ ਜਿਹੜਾ ਹੈਗਾ ਇਸੇ ਕਰਕੇ ਸਦਮੇ ਕਰਕੇ ਮੌਤ ਵੀ ਹੋ ਗਈ ਹੈ ਨਾ ਇੱਕ?
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਮੌਤ ਹੋਈ ਆ, ਮੌਤ ਹੋ ਗਈ ਵਿਚਾਰੇ, ਇੱਕ ਨਹੀਂ ਹੋਈ, ਦੋ ਹੋਈਆਂ ਵੀਰਾ।
ਅੱਛਾ।
ਇੱਕ ਤੇ ਹੜ੍ਹ 'ਚ ਰੁੜ ਗਿਆ ਤੇ ਉਹਨੂੰ ਸੱਤੀ ਦਿਨੀ ਵਿਚਾਰੇ ਨੂੰ ਲੱਭਾ।
ਅੱਛਾ,
ਘਰ ਦੇ ਆਖਣ, ਕੋਈ ਕਹੇ ਗੁਰਦੁਆਰੇ, ਕੋਈ ਆਖੇ ਕਿਤੇ ਆ, ਤੇ ਉਹ ਵਿਚਾਰਾ ਉੱਥੇ ਫੁੱਲਿਆ ਪਿਆ ਤੇ ਫਿਰ ਉਸ ਕੀ
ਇੱਕ ਇੱਕ ਨੂੰ ਅਟੈਕ ਆ ਗਿਆ।
ਫਿਰ ਪਤਾ ਲੱਗਿਆ।
ਪਤਾ ਲੱਗਾ।
ਤੇ ਮਾਤਾ ਜਦੋਂ ਅਹ, ਤੁਹਾਨੂੰ ਕਦੋਂ ਕਿੰਨੇ ਟਾਈਮ ਮੰਨ ਲਓ ਜਿਵੇਂ ਬਾਈ ਦੱਸਦੇ ਆ ਕਿ ਤੁਸੀਂ ਤਾਂ ਕੋਠੇ ਤੇ ਚੜ੍ਹ ਗਏ ਸੀਗੇ।
ਵੀਰਾ, ਭੱਜ ਕੇ ਆਪਣੀ ਜਾਨ ਬਚਾਉਣ ਦੇ ਮਾਰੇ ਅਸੀਂ ਕੋਠੇ ਚੜ੍ਹ ਗਏ। ਅਸੀਂ ਤੇ ਕਿਹਾ ਵੀ ਕੋਈ ਨਹੀਂ ਕੋਠਾ ਬਚਾ ਕਰੂ, ਤੇ ਜਦੋਂ ਛੱਲਾਂ ਵੱਜਦੀਆਂ, ਜਦੋਂ ਢਿੱਗਾਂ ਡਿੱਗਦੀਆਂ ਤੇ ਪਿੰਡ ਵਾਲਿਆਂ ਦੇ ਬਾਹਰ ਆ ਜਾਓ ਤੁਸੀਂ, ਨਾ ਇਸ ਤਰ੍ਹਾਂ ਕਰੋ ਕੋਠੇ ਤੇ ਨਾ। ਪੰਜੇ ਜੀ ਅਸੀਂ ਚੜ੍ਹੇ ਹਾਂ।
ਅੱਛਾ, ਸਾਨੇ ਬੱਚ- ਅਹ, ਪੋਤਾ ਤੇ ਨੂੰਹ ਤੇ ਪੋਤਾ ਤੇ
ਸਣੇ ਦੇ
ਹਾਂਜੀ,
ਤੁਸੀਂ
ਪੋਤਾ ਸਾਰੇ ਜੀ, ਪੰਜੇ ਜੀ ਅਸੀਂ ਚੜ੍ਹੇ ਰਹੇ ਕੋਠੇ ਤੇ। ਫਿਰ ਉਹ ਸਾਨੂੰ ਆਣ ਕੇ ਉਹਨਾਂ ਨੇ ਵਿਚਾਰਿਆਂ ਨੇ ਤਾਰਿਆ, ਚੌਂ ਜਣਿਆਂ ਨੇ ਇਹਨਾਂ ਨੂੰ ਫੜ ਕੇ ਕਿਸ਼ਤੀ ਵਾਲਿਆਂ ਨੇ ਵਿੱਚ ਸੁੱਟਿਆ ਤੇ ਫਿਰ ਅਸੀਂ ਬੱਚਾ ਤੇ ਅਸੀਂ ਚਾਰੇ ਜੀ ਮਗਰ ਤੇ ਬੈਠੇ।
ਬੋਟ 'ਤੇ ਚੜ੍ਹਾਇਆ।
ਬਾਈ ਬਾਈ ਕਿਉਂਕਿ ਬਾਈ ਤੋਂ ਜਿਹੜਾ ਹੈਗਾ ਮਤਲਬ ਜਿਹੜਾ ਹੈਗਾ ਚੱਲਿਆ ਨਹੀਂ
ਚੱਲਿਆ ਨਹੀਂ ਜਾਂਦਾ, ਚੱਲਿਆ ਨਹੀਂ ਜਾਂਦਾ, ਚੱਲਿਆ ਨਹੀਂ ਜਾਂਦਾ।
ਹਾਂਜੀ।
ਚੱਲਿਆ ਨਹੀਂ ਜਾਂਦਾ।
ਹਾਂਜੀ।
ਤੇ ਮਾਤਾ ਜਦੋਂ ਮੰਨ ਲਓ ਉਹ ਸਮੇਂ ਦੇ ਵਿੱਚ ਅਹ, ਤਾਂ ਮਤਲਬ ਸਾਰਿਆਂ ਨੂੰ ਜਾਨ ਬਚਾਉਣ ਦਾ ਉਸ ਸਮੇਂ ਜਿਹੜਾ ਨਾਲ ਦੇ ਪਿੰਡ ਵਾਲੇ ਦੱਸਦੇ ਆ ਕਿ ਬਹੁਤ ਚੀਕਾਂ ਜਿਹੜੀ ਵੱਜੀਆਂ ਕਿ ਬਚਾਓ ਬਚਾਓ।
ਹਾਂ ਹਾਂਜੀ ਹਾਂਜੀ।
ਹਾਂ ਵੀਰ, ਇਸੇ ਤਰ੍ਹਾਂ ਹੀ ਉਸ ਟਾਈਮ ਤੇ ਕੋਈ ਪਤਾ ਲੱਗਦਾ ਸੀ।
ਇਹੋ ਹੀ ਵੀ ਜਿਹੜਾ ਕੋਈ ਆ ਪਿੰਡ ਵਾਲੇ ਇਹੋ ਹੀ ਆਂਦੇ ਫਿਰ ਨਿਕਲਿਓ ਨਿਕਲਿਓ, ਨਾ ਇਸ ਤਰ੍ਹਾਂ ਜਿੱਦ ਕਰੋ ਤੁਸੀਂ, ਫਿਰ ਨਿਕਲਣਾ ਪਿਆ।
ਅਸੀਂ ਉੱਥੇ ਖਲੋ ਕੇ ਆਵਾਜ਼ਾਂ ਮਾਰਦੇ ਰਹੇ ਹਾਂ, ਉੱਥੇ ਪਰੇ ਖਲੋ ਕੇ ਆਵਾਜ਼ਾਂ ਮਾਰਦੇ ਰਹੇ ਵੀ ਤੇ ਉਹਨੇ ਚਿਰ ਫਿਰ ਪਾਣੀ ਇੰਨਾ ਹੋ ਗਿਆ ਵੀ
ਹਾਂਜੀ।
ਤੇ ਚੱਲ ਨਹੀਂ ਨਾ ਸਕਦੇ, ਚੱਲ
ਨਿਕਲ ਨਹੀਂ ਸਕਦੇ। ਫਿਰ ਜਦੋਂ ਮਛੂਆ ਪਿਆ, ਮਛੂਏ ਦੇ ਨਾਲ ਫਿਰ ਇੱਥੇ ਮਛੂਆ ਲਾ ਕੇ ਤੇ ਫਿਰ ਇਹਨਾਂ ਨੂੰ ਚੜਾ ਕੇ ਤੇ ਫਿਰ ਖੜਿਆ।
ਅੱਛਾ, ਮਾਤਾ ਕਹਿੰਦੇ ਚੱਲ ਨਹੀਂ ਸਕਦੇ ਸੀ ਤਾਂ ਕਰਕੇ ਸਾਨੂੰ।
ਨਹੀਂ ਚੱਲ ਨਹੀਂ ਸਕਦੇ ਚੌਂ ਜਣਿਆਂ ਨੇ।
ਨਹੀਂ, ਇਹਦੇ ਇਹਦੇ ਨਾਲ ਚੱਲਦੇ ਆ ਆਪਣੇ ਜੀ,
ਹਾਂਜੀ,
ਹਾਂਜੀ
ਵਾਕਰ ਨਾਲ ਚੱਲਦਾ।
ਵਾਕ ਵਾਕਰ ਦੇ ਨਾਲ ਹੀ ਚੱਲਦੇ ਤੇ ਜੇ ਪਾਣੀ 'ਚ ਜਾਂਦੇ ਤੇ ਪੈਰ ਖਿਸਕ ਜਾਣਾ ਤੇ ਫਿਰ ਚੱਲ ਜਾਣਾ।
ਵਾਕਰ ਨਾਲ ਚੱਲਦੇ ਆ।
ਹਾਂ, ਕਿੰਨੀ ਮੁਸ਼ਕਲ ਵਾਲੀ ਗੱਲ ਹੈ ਵੀਰਾ।
ਇਹਨਾਂ ਨੂੰ ਛੱਡ ਕੇ ਨਹੀਂ ਨਾ ਜਾ ਸਕਦੇ,
ਹਾਂਜੀ,
ਹਾਂ,
ਇਹਨਾਂ ਨੂੰ ਛੱਡ ਕੇ ਵੀ ਨਹੀਂ ਜਾ ਸਕਦੇ।
ਬਿਲਕੁਲ ਬਿਲਕੁਲ। ਸੋ ਅ, ਜਿਹੜਾ ਹੈਗਾ ਬਾਈ ਦਾ ਨਾਲ ਅ, ਇਹਨਾਂ ਦੇ ਅ, ਪੁੱਤਰ ਨੇ ਬਾਈ, ਜਿਹੜਾ ਆਮਦਨ ਦਾ ਸਾਧਨ ਕੋਈ ਜ਼ਮੀਨ ਸੀ ਤੇ ਸਾਰੀ ਚੱਕੀ ਹੈ?
ਚੱਕੀ ਚੱਕੀ ਆਮਦਨ ਸਾਡੀ ਹੈ ਨਹੀਂ ਵੀਰਾ ਕੋਈ ਵੀ, ਇਹੋ ਚੱਕੀ ਆ ਜਿਹੜੀ ਵੀ ਇੱਕ ਦੋ
ਚੱਕੀ ਚੱਕੀ ਹੈ ਜੀ, ਜ਼ਮੀਨ ਕੋਈ ਨਹੀਂ ਹੈ, ਜ਼ਮੀਨ ਨਹੀਂ ਕੋਈ ਹੈਗੀ।
ਹਾਂਜੀ ਮਾਤਾ,
ਇੱਕ ਦੋ ਗੰਢ ਆਉਂਦੀ ਸੀ, ਇਹੋ ਹੀ ਅਸੀਂ ਪੀਹ ਲੈਂਦੇ ਹਾਂ ਤੇ ਇਹਦੇ 'ਚ ਅਸੀਂ ਗੁਜ਼ਰ ਗੁਜ਼ਾਰਾ ਵੀਰਾ ਕਰਦੇ।
ਤੇ ਦੇਖ ਲਓ ਯਾਰ ਵੀ ਇੱਕੋ ਹੀ ਚੱਕੀ ਸੀਗੀ, ਉਹ ਉਹ ਵੀ ਸਾਰੀ ਦੀ ਸਾਰੀ ਵਹਿ ਗਈ ਵਿੱਚ।
ਇਹੋ ਹੀ ਚੱਕੀ ਸੀ, ਉਹ ਵੀ ਸਾਰੀ ਸਾਰੀ ਰੁੜ ਗਈ।
ਹਾਂਜੀ
ਤੇ ਤੁਸੀਂ ਦੇਖ ਲਓ ਵੀ ਕੀ ਹਾਲਾਤ ਜਿਹੜਾ ਬੰਦੇ ਦੇ ਹੁੰਦੇ ਆ। ਦੇਖੋ ਇੱਕ ਬਾਈ ਜ਼ਿਮੀਂਦਾਰ ਸੀਗਾ ਜਿਹਦੇ ਆਪਾਂ ਅੱਗੇ ਸਾਹਮਣੇ ਫਸਲ ਸੀ ਤੇ ਜਦੋਂ ਉਹ ਕਹਿੰਦੇ ਵੀ ਹੁਣ ਪੰਜ ਸੱਤ ਦਿਨਾਂ ਬਾਅਦ ਵਾਪਸ ਆ ਕੇ ਦੇਖਿਆ ਉਹਨੇ, ਭਾਵੇਂ ਸਾਰੇ ਆਪਾਂ ਅੱਗੇ ਅ, ਜਿਹੜਾ ਪਿੰਡ ਦੀ ਜਾਂ ਆਪਾਂ ਅੱਗੇ ਨਾਲ ਦੇ ਇਲਾਕੇ ਦੀ ਫਸਲ ਅ, ਜਿਹੜੀ ਮਰ ਗਈ ਸੀ, ਸ਼ਾਇਦ ਬੰਦੇ ਨੂੰ ਹੌਸਲੇ ਹੁੰਦਾ ਵੀ ਚੱਲ ਆਪਾਂ ਲੋਕਾਂ ਦੇ ਨਾਲ ਹੀ ਆ, ਪਤਾ ਨਹੀਂ ਉਹਦੇ ਦਿਮਾਗ ਤੇ ਵਿਚਾਰੇ ਤੇ ਕੀ
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬੋਝ ਪੈ ਗਿਆ।
ਹਨਾ ਚੜੀ ਬੋਝ ਪੈ ਗਿਆ, ਉਹ ਚਲਾ ਗਿਆ। ਪਰ ਯਾਰ ਜੇ ਮੈਂ ਬਾਈ ਦੇ ਨਾਲ ਚੱਲਦਾ, ਬਾਈ ਮਾੜਾ ਘਰੋਂ ਆਪਾਂ ਤੁਹਾਡਾ ਘਰ ਦਿਖਾ ਦਈਏ
ਅੱਛਾ,
ਇਹ ਇੱਧਰ ਦੇ ਇੱਧਰ ਨੂੰ ਖਾ ਲਓ, ਆਹ ਕੱਪੜੇ ਵਿਖਾ ਦੇ
ਮੈਂ ਨਾਲ, ਠੀਕ ਹੈ, ਵੀ ਕਿੱਧਰੋਂ
ਇਧਰੋਂ ਦੀ ਜਾਓ, ਇਧਰੋਂ
ਬਾਹਰ।
ਆਹ ਦੇਖ ਲਓ। ਪਹਿਲਾਂ ਤਾਂ ਸਾਰੇ ਕੱਪੜੇ ਤਾਂ ਯਾਰ ਸਾਰੇ ਜਿੱਥੇ ਜਿੱਥੇ ਪਾਣੀ ਆਇਆ ਬਈ ਰਿਹਾ ਹੀ ਕੋਈ ਨਹੀਂ, ਠੀਕ ਹੈ, ਨਾ ਫਰਨੀਚਰ ਆ ਨਾ ਕੱਪੜਾ, ਠੀਕ ਹੈ, ਇਹ ਦੋਨੇ ਚੀਜ਼ਾਂ ਤਾਂ ਹੈ ਨਹੀਂ।
ਆਹ ਲੈ ਲਾ।
ਉਧਰ ਚੱਕੀ ਵਾਲੇ ਪਾਸੇ ਨਾ ਸ਼ੁਰੂ ਕਰ ਲਗੇ।
ਥੋੜਾ ਲਾ ਲੈਣਾ।
ਇਸ ਕਮਰੇ 'ਚ ਤੁਹਾਡੀ ਚੱਕੀ ਸੀ ਬਈ, ਤੇ ਇਹ ਸਾਰੀ ਸਾਰੀ ਮਤਲਬ ਬਈ ਇਹਦੇ 'ਚ ਅਹ, ਪਾਣੀ ਕਿੱਧਰੋਂ ਆਇਆ ਫਿਰ ਇਹ ਸਾਰਾ ਕਮਰਾ ਵੀ ਤੁਹਾਡਾ?
ਹਾਂਜੀ, ਆਹ ਚੱਕੀ ਹੈ। ਪਾਣੀ ਉੱਧਰ ਹੀ ਦੀਵਾਰ ਟੁੱਟ ਗਈ ਜਦੋਂ, ਸਾਰਾ ਪਾਣੀ ਅੰਦਰ ਦਾਖਲ ਹੋ ਗਿਆ ਘਰ ਦੇ, ਉੱਧਰ ਜੋ ਐਂ ਦੀ ਹੋ ਗਿਆ ਸਾਰਾ, ਇੱਧਰ ਮੋਟਰ ਮੋਟਰ ਸਾਰੀ ਭਿੱਜ ਗਈ, ਡੁੱਬ ਗਈ ਜਾਣੀ ਕਿ।
ਜੀ?
ਅਤੇ ਆਹ ਚੱਕੀ ਆ, ਚੱਕੀ ਦੇ ਵਿੱਚ ਜਾਣੀ ਕਿ ਪੁੜ ਪੁੜ ਸਾਰਾ ਭਿੱਜ ਗਏ ਆ।
ਠੀਕ ਹੈ, ਮੋਟਰ ਵੀ ਸੜ ਗਈ ਬਈ, ਮੋਟਰ ਦਾ ਇਹ ਸਾਰਾ ਵਿਚਾਰਾ ਪਿਆ ਬਾਈ।
ਮੋਟਰ ਸੜ ਗਈ, ਮੋਟਰ ਦਾ ਪਿਆ ਜੇ।
ਆ ਦੇਖ ਲਓ ਸਾਰਾ ਗਾਰ ਹਜੇ ਤੱਕ ਨਾ ਆਪਾਂ ਕੇ ਗੋਡੇ ਗੋਡੇ ਗਾਰ ਜੰਮੀ ਪਈ, ਹਜੇ ਵਿਚਾਰਿਆਂ ਤੋਂ ਸਾਫ਼ ਵੀ ਨਹੀਂ ਹੋਈ ਬਾਈ। ਅੱਗੇ ਤੁਹਾਨੂੰ ਦਿਖਾਉਣੇ ਆ, ਠੀਕ ਆ। ਮੇਰੀ ਅਹ, ਜ਼ਰੂਰ ਅਪੀਲ ਆ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਥੋੜੇ ਤੋਂ ਥੋੜਾ ਬਹੁਤੇ ਚ ਵਾਧਾ ਵਾਂਗ ਦੀ ਮਦਦ ਜ਼ਰੂਰ ਕਰਿਓ। ਮੈਂ ਇਹਨਾਂ ਦਾ ਨੰਬਰ ਵਗੈਰਾ ਦੱਸ ਦੂੰਗਾ, ਠੀਕ ਹੈ। ਆ ਤੁਸੀਂ ਦੇਖ ਲਓ ਇਧਰਲੇ ਪਾਸੇ ਇਹਨਾਂ ਨੇ ਨਾ ਘਰ ਆ ਥੱਲੇ ਫਰਸ਼ ਫੁਰਸ਼ ਜਿਹੜੀ ਸਾਰੀ ਬਹਿ ਗਈ ਆ ਬਾਈ, ਠੀਕ ਹੈ। ਇੱਧਰ ਇੱਧਰ ਅੱਗੇ ਪਾਸੇ ਜਾਵਾਂਗੇ ਤਾਂ ਇਧਰਲੇ ਪਾਸੇ ਦਿਖਾਵਾਂ ਬਾਈ, ਠੀਕ ਹੈ। ਇਧਰਲੇ ਪਾਸੇ ਤਾਂ ਆ ਜਿਹੜਾ ਹੈਗਾ ਉਹ ਕਮਰਾ ਜਿਹੜਾ ਪੂਰੇ ਦਾ ਪੂਰਾ ਪਾੜ ਲੱਗ ਗਿਆ ਬਾਈ, ਆ ਤੁਸੀਂ ਦੇਖ ਲਓ, ਠੀਕ ਹੈ। ਆਹ ਉੱਪਰ ਇਹ ਛੱਤ ਆ। ਮੈਂ ਤਾਂ ਧੰਨ ਸਮਝਦਾ, ਮੈਂ ਦੂਰੋਂ ਦੇਖਿਆ ਨਾ ਜਦੋਂ ਆ ਕੇ, ਮੈਂ ਕਿਹਾ ਯਾਰ ਸਾਰਾ ਘਰ ਤਾਂ ਡਿੱਗਿਆ ਪਿਆ ਤੇ ਪਰ ਕੋਠੇ ਦੇ ਉੱਤੇ ਹਜੇ ਵੀ ਕੱਪੜੇ ਸੁੱਕਣੇ ਪਾਏ ਹੋਏ ਆ, ਠੀਕ ਆ। ਕਰ ਪਰ ਕੀ ਹੈ ਬਾਈ, ਹੁਣ ਇੰਨੀ ਛੇਤੀ ਕਿਹੜਾ ਕੋਈ ਅਹ, ਜਿਹੜੀ ਗੁੰਜਾਇਸ਼ ਆ ਜਿਹੜੀ ਝੱਲਦੀ ਹੋਵੇ। ਆਹ ਦੇਖ ਲਓ ਜਿਹੜੀਆਂ ਪੇਟੀਆਂ ਬਾਈ ਸਾਰੀਆਂ ਰੁੜ ਗਈਆਂ, ਤੇ ਜਿਵੇਂ ਪਿੰਡ ਵਾਲੇ ਵੀ ਦੱਸਦੇ ਆ, ਬਾਈ ਵੀ ਦੱਸਦੇ ਆ ਵੀ ਜਿਹੜੀਆਂ ਦੋ ਤਿੰਨ ਪੇਟੀਆਂ, ਕਿਉਂਕਿ ਸਟੋਰ ਸੀਗਾ ਸਾਰਾ ਸਾਰਾ ਇਹ ਜਿਹੜਾ ਹੈਗਾ ਹਨਾ, ਮੰਨ ਲਾ ਬਾਈ ਵਹਿ ਗਿਆ ਬਾਈ। ਤੇ ਬਾਈ ਨੇ ਵਿਚਾਰੇ ਨੇ ਛੱਤਾਂ ਵੀ ਯਾਰ ਹੁਣੇ ਬਦਲੀਆਂ ਸੀ। ਆਹ ਦੇਖ ਲਓ ਇੱਧਰਲੇ ਪਾਸੇ ਬਾਬੂ, ਇੱਥੇ ਦਿਖਾ ਦੇ ਥੋੜਾ ਜਿਹਾ, ਠੀਕ ਆ, ਅੱਧਾ ਰੰਗ ਅੱਧਾ ਹੈ ਨਾ ਬਾਈ। ਇਹ ਕਿੰਨਾ ਰੁਪਇਆ ਖਰਚ ਕੀਤਾ ਸੀਗਾ ਬਾਈ? ਮੰਨ ਲਾ ਜਿਹੜਾ ਹੁਣ ਆਪਾਂ ਨੂੰ ਹਰੇਕ ਨੂੰ ਹੁੰਦਾ ਵੀ ਚੱਲ ਯਾਰ ਵੀ ਛੱਤ ਨਾ ਡਿੱਗੇ, ਕਿਉਂਕਿ ਬਾਲਿਆਂ ਵਾਲੀ ਦਾ ਪਤਾ ਨਹੀਂ ਹੁੰਦਾ ਕਦੋਂ ਆ ਜੇ।
ਸਰ ਕੋਈ ਚਾਰ ਸਾਢੇ ਚਾਰ ਦੇ ਡਿੱਗਣ ਲੱਗਾ।
ਚਾਰ ਸਾਢੇ ਚਾਰ ਲੱਖ ਰੁਪਇਆ ਲਾਇਆ ਸੀ ਬਾਈ, ਹਨਾ?
ਹਾਂਜੀ
ਤੇ ਬਾਈ ਦਾ ਯਾਰ ਮੰਨ ਲਾ ਹਰ ਇੱਕ ਦਾ ਇਹ ਸੁਪਨਾ ਹੁੰਦਾ, ਤੇ ਇਧਰੋਂ ਮੰਨ ਲਾ ਸਾਰੇ ਕਮਰਿਆਂ ਦੇ ਵਿੱਚ ਆਹ ਦਿਖਾ ਦੇ ਬੱਬੂ ਮਾੜਾ ਜਿਹਾ, ਆਹ ਤਾਂ ਥੱਲੇ ਹਜੇ ਗਾਰ ਕੱਢੀ ਨਹੀਂ ਸਾਰਾ। ਆਹ ਦੇਖ ਲਓ ਬਾਈ ਇੱਧਰ ਆਹ ਸਾਰੇ ਸਾਰੀ ਯਾਰ ਅੰਦਰ ਆਏ ਆ, ਡਰ ਲੱਗਦਾ ਆਪ ਨੂੰ ਵੀ ਤੇ ਵੀ ਕਿਤੇ ਹਨਾ ਕੋਈ ਡਿੱਗ ਨਾ ਹੋ ਜੇ। ਆਹ ਸਾਰਾ ਸਾਰਾ ਇਹ ਦੂਜਾ ਕਮਰਾ ਵੀ ਸਾਰਾ ਗਿਆ ਹੋਇਆ, ਫਰਸ਼ਾਂ ਦਾ ਤਾਂ ਬੁਰਾ ਹਾਲ ਹੈ। ਮਤਲਬ ਯਾਰ ਇੱਕ ਮੰਨ ਲਾ ਮਾਂ ਪਿਓ ਦਾ ਵੀ ਜਿਗਰਾ ਹੀ ਆ ਜਿਹੜੇ ਵਿਚਾਰੇ ਬੈਠੇ ਆ, ਠੀਕ ਹੈ। ਪਰ ਹੁਣ ਕੀ ਆ ਦੁਨੀਆ ਦੇ ਨਾਲ ਆ, ਕਹਿੰਦੇ ਸਬਰ ਹੀ ਕਰਨਾ। ਸਾਹਮਣੇ ਉਹ ਬੈੱਡ ਵਗੈਰਾ ਦਿਖਾਈ ਮਾੜੇ ਜੇ, ਠੀਕ ਹੈ। ਆਹ ਦੇਖ ਲਓ ਸਾਰਾ ਆਹ ਹਾਲਾਤ ਆ, ਸਾਰਾ ਫਰਨੀਚਰ ਆ ਜਿਹੜਾ ਘਰ ਦਾ ਉਹ ਗਲ ਗਿਆ। ਆਹ ਦੇਖ ਲਓ ਇੱਧਰ, ਠੀਕ ਹੈ, ਇੱਧਰ ਆਹ, ਠੀਕ ਹੈ, ਕੱਪੜਾ ਕੋਈ ਨਹੀਂ ਰਿਹਾ। ਕਾਰਨ ਆ ਕਿਉਂਕਿ ਬੰਦਾ ਕੱਪੜੇ ਚੱਕੜੂ ਚੱਕੂਗਾ ਤੇ ਆਪਦੀ ਜਾਨ ਬਚਾਊਗਾ, ਕਿਉਂਕਿ ਉਸ ਸਮੇਂ ਦੇ ਵਿੱਚ ਬਾਈ ਕੁਝ ਕਿੰਨੇ ਕੁ ਸੈਕਿੰਡ ਦਾ ਟਾਈਮ ਮਿਲਿਆ ਸੀ ਤੁਹਾਨੂੰ? ਕਿਉਂਕਿ ਬਜ਼ੁਰਗ ਬਿਮਾਰ ਸੀ, ਤੁਸੀਂ ਤਾਂ ਉਹਨਾਂ ਨੂੰ ਵੀ ਚੜਾਉਣ ਚ ਹੋ ਗਏ ਹੋਗੇ, ਹਨਾ?
ਸਰ, ਇੱਥੇ ਅੰਦਰ ਹੀ ਆਈ ਅਤੇ ਪਹਿਲੇ ਤਾਂ ਪਾਣੀ ਥੋੜ੍ਹਾ ਥੋੜ੍ਹਾ ਆ ਰਿਹਾ ਸੀ।
ਅੱਛਾ, ਆ ਜਾਓ ਤੁਸੀਂ ਦੱਸ ਦਿਓ ਬਾਈ।
ਪਹਿਲਾਂ ਪਾਣੀ ਥੋੜ੍ਹਾ, ਬਾਅਦ 'ਚ ਇੱਕਦਮ ਤੇਜ਼ ਤੇਜ਼ ਹੋਇਆ ਅਤੇ ਪਾਣੀ ਵਧਣਾ ਸ਼ੁਰੂ ਹੋ ਗਿਆ।
ਅੱਛਾ, ਹਾਂ,
ਅਤੇ ਫਿਰ ਹੌਲੀ ਹੌਲੀ ਆਪਾਂ ਵੇਖਦੇ ਰਹੇ ਵੀ ਚਲੋ ਕੋਈ ਗੱਲ ਨਹੀਂ, ਨਹੀਂ ਵਧੇਗਾ ਪਾਣੀ, ਪਰ ਪਾਣੀ ਦਾ ਵਹਾਅ ਇੰਨਾ ਤੇਜ਼ ਹੋਇਆ ਵੀ ਸਾਡੇ ਇੱਥੇ ਤੱਕ ਪਾਣੀ ਆ ਗਿਆ, ਖਲੋਤੇ ਖਲੋਤੇ ਖੜ੍ਹੇ ਖੜ੍ਹੇ।
ਅੱਛਾ ਅੱਛਾ,
ਅਤੇ ਫਿਰ
ਬਾਹਰ ਵੇਖਿਆ ਤੇ ਬਾਹਰ ਛੱਲਾਂ।
ਅਤੇ।
ਬਾਹਰ ਤੇ ਨਿਕਲਿਆ ਹੀ ਨਹੀਂ ਜਾਂਦਾ।
ਹਾਂਜੀ,
ਇਹ ਸਗੋਂ ਸਾਨੂੰ ਕਹਿੰਦੇ ਵੀ ਤੁਸੀਂ ਚੱਲ ਜਾਓ, ਮੈਂ ਕਿਹਾ ਅਸੀਂ ਨਹੀਂ ਜਾਣਾ ਗਾ, ਜੇ ਜਾਵਾਂਗੇ ਤੇ ਸਾਰੇ ਹੀ ਜਾਵਾਂਗੇ।
ਅੱਛਾ
ਫਿਰ ਅਸੀਂ ਇੱਥੋਂ ਕੱਪੜੇ ਵਗੈਰਾ ਆਪਣੇ ਸਾਂਭਦੇ ਰਹੇ ਪਿਛਲੇ ਕਮਰੇ 'ਚ, ਤੇ ਉਹ ਪਤਾ ਹੀ ਨਹੀਂ ਵੀ ਉੱਧਰੋਂ ਕਮਰਾ ਟੁੱਟ ਕੇ ਤੇ ਸਮਾਨ ਸਾਰਾ ਖਰਾਬ ਹੋ ਜਾਣਾ।
ਜੀ।
ਫਿਰ ਆਪ ਤੇ ਉੱਪਰ ਹੀ ਜਾ ਕੇ ਬੈਠੇ ਰਹੇ ਸੀ।
ਮਤਲਬ ਕਿ ਤੁਸੀਂ ਤਿੰਨੇ ਮਾਂ ਪੁੱਤ ਤੇ ਮਾਂ ਤੇ ਪੰਜੇ ਜਣੇ,
ਸਾਰੇ ਮੰਮੀ ਡੈਡੀ ਹੁਣੀ ਵੀ, ਹਾਂਜੀ, ਨਾਲ ਹੀ ਸਾਰੇ ਉੱਪਰ ਹੀ ਬੈਠੇ ਸੀ।
ਤੇ ਫਿਰ ਪਿੰਡ ਵਾਲੇ ਨੇ ਕੱਢੇ ਬਈ? ਹਾਂ।
ਹਾਂਜੀ, ਪਿੰਡ ਵਾਲਿਆਂ ਨੇ ਕੱਢਿਆ। ਉਹ ਵੀ ਉਹਨਾਂ ਨੇ ਕਿਹਾ ਵੈ ਕਿ ਵੀ ਤੁਹਾਡੇ ਦਰਾਰਾਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਤੁਸੀਂ ਆ ਜਾਓ, ਚੰਗੇ ਰਹੋਗੇ।
ਹੂੰ।
ਹਾਂਜੀ, ਤਦ ਕਰਕੇ।
ਸੋ ਬਾਈ ਇਹ ਹਾਲਾਤ ਆ ਦੇਖ ਲਓ ਸਾਰੇ ਦੇ। ਪਰ ਇੱਕ ਗੱਲ ਹੈਗਾ ਵੀ ਕਿਉਂਕਿ ਜਿਹੜਾ ਹੈਗਾ ਕਿਸੇ ਤੇ ਰੱਬ ਨਾ ਇਹੋ ਜਿਹਾ ਦਿਨ ਲਿਆਵੇ, ਕਿਉਂਕਿ ਹਮੇਸ਼ਾ ਕਿਸੇ ਨੂੰ ਕਹਿਣਾ ਤਾਂ ਬੜਾ ਔਖਾ ਹੁੰਦਾ। ਪਰ ਮਾਤਾ ਕੀ ਕਹਿਣਾ ਚਾਹੋਗੇ ਜਿਹੜੇ ਮੰਨ ਲਾ ਪ੍ਰਮਾਤਮਾ ਨੇ ਜਿਨ੍ਹਾਂ ਨੂੰ ਮੰਨ ਲਾ ਬਰਕਤ ਦਿੱਤੀ ਹੈ, ਜਿਨ੍ਹਾਂ ਤੇ ਨਹੀਂ ਆਇਆ ਡੇਗਾ ਇਹ?
ਵੀਰਾ ਇਹੋ ਹੀ ਆਨੇ ਸਾਡਾ ਘਰ ਹੀ ਫੇਰ ਬਣ ਜੇ, ਫੇਰ ਪੈਰਾਂ ਸਿਰ ਖਲੋ ਜਾਈਏ, ਹੋਰ ਅਸੀਂ ਕੀ ਕਹਿਣਾ। ਇਹੋ ਹੀ ਕਹਿੰਦੀ ਧੰਨਵਾਦ ਹੋਊ ਜਦੋਂ ਮੇਰਾ ਘਰ ਬਣ ਜੂਗਾ।
ਸੋ
ਠੀਕ ਹੈ ਨਾ। ਹੁਣ ਕਿਸੇ ਰਿਸ਼ਤੇਦਾਰ ਦੇ ਜਾਓ, ਇੱਕ ਦਿਨ ਰਹਾਂਗੇ, ਦੋ ਦਿਨ ਰਹਾਂਗੇ, ਗੁਰਦੁਆਰੇ 'ਚ ਰਹਿ ਕੇ ਆਏ ਹਾਂ ਤੇ ਫਿਰ ਵੀ ਆਪਣੇ ਘਰੇ ਹੀ ਆਏ।
ਬਿਲਕੁਲ।
ਹਾਂ, ਘਰ ਤੋਂ ਬਗੈਰ ਨੀਂਦ ਨਹੀਂ ਕਿਤੇ ਆਉਂਦੀ। ਉੱਠ ਉੱਠ ਕੇ ਅਜੇ ਬੜਾਈ ਦਾ ਵੀ ਹੁਣ ਵੀ ਨਾ ਪਾਣੀ ਆ ਜੇ, ਹੁਣ ਵੀ ਨਾ ਪਾਣੀ ਆ ਜੇ।
ਸੋ ਬਾਈ ਇਹਦਾ ਡਰ ਆ ਜਦੋਂ ਵੀ ਕਿਸੇ ਚੀਜ਼ 'ਚ ਬਹਿ ਜੇ ਨਾ ਬਹੁਤ ਔਖਾ ਹੁੰਦਾ, ਪਾਣੀ ਦਾ ਮਾਤਾ ਦਾ ਮੰਨਦੇ ਆ ਹਨਾ। ਪਰ ਮੈਂ ਇਹੀ ਬੇਨਤੀ ਕਰਦਾ ਜਿੰਨੇ ਆਪਣੇ ਜਿੱਥੋਂ ਤੱਕ ਵੀ ਮੇਰੀ ਗੱਲ ਸਮਝਦੇ ਆ ਕਿ ਚਾਹੇ ਆਪਾਂ ਕਿ ਥੋੜ੍ਹੇ ਤੋਂ ਥੋੜ੍ਹਾ, ਬਹੁਤ ਤੋਂ ਬਹੁਤ ਆਪਾਂ ਕਰ ਸਕੀਏ, ਠੀਕ ਆ। ਚਲੋ ਮਾਂ ਦਾ ਜਿਹੜਾ ਹੈਗਾ ਘਰ ਪੈ ਜੇ ਹਨਾ, ਕਿਉਂਕਿ ਕੋਈ ਹੋਰ ਵੀ ਸਰਮਾਇਆ ਨਹੀਂ, ਕੋਈ ਜ਼ਮੀਨ ਜਾਇਦਾਦ ਨਹੀਂ, ਸਾਰਾ
ਨਾ ਨਾ ਕੋਈ ਜ਼ਮੀਨ ਜਾਇਦਾਦ ਜਾਇਦਾਦ ਨਹੀਂ ਸਾਡੀ, ਬਸ ਇਹੋ ਹੀ ਚੱਕੀ ਦਾ ਧੰਦਾ ਸ਼ੁਰੂ ਤੋਂ ਕਰਦੇ ਆਏ, ਇਹੋ ਹੀ ਅਸੀਂ ਕਰਦੇ ਰਹੇ।
ਉਹ ਵੀ ਹਜੇ ਠੱਪ ਆ ਕਿਉਂਕਿ ਚੱਕੀ ਖਰਾ।
ਉਹ ਵੀ ਹੁਣ ਦੋ ਤਿੰਨ ਮਹੀਨੇ ਵੀਰ ਉਹ ਉਂਝ ਨਹੀਂ ਚੱਲਣੀ, ਜਦੋਂ ਕੋਠਾ ਬਣੂਗਾ ਫਿਰ ਮੇਰੀ ਚੱਕੀ ਬਣੂ ਤੇ ਫਿਰ ਆਟਾ ਪੀਵਾਂਗੇ। ਹਾਂਜੀ, ਬਹੁਤ ਮੁਸ਼ਕਲ ਵਾਲੀ ਗੱਲ ਹੈ ਨਾ।
ਉਹੀ ਗੱਲ ਆ। ਹੂੰ।
ਸੋ ਮੈਂ ਜਿਹੜਾ ਹੈਗਾ ਅ, ਅ, ਮਾਤਾ ਕੋਈ ਨੰਬਰ ਹੈਗਾ ਜਿੱਥੇ ਤੁਹਾਨੂੰ ਕੰਟੈਕਟ ਕਰ ਸਕਦੇ ਹਾਂ?
ਹਾਂਜੀ, ਆਹ ਵੇਖੋ ਮੇਰੇ ਪੁੱਤ ਦਾ ਨੰਬਰ।
ਅ, ਤੁਸੀਂ ਵੀਰੇ ਆਪਦਾ ਨੰਬਰ ਬੋਲ ਦਿਓ, ਕਿਉਂਕਿ ਜੇਕਰ ਕਿਸੇ ਅ, ਵੀਰ ਭਰਾ ਨੇ ਤੁਹਾਡੇ ਨਾਲ ਗੱਲਬਾਤ ਕਰਨੀ ਹੋ, ਤੁਸੀਂ ਥੋੜਾ ਦੱਸ ਦਿਓ।
ਅਠਾਨਵੇਂ ਪੰਜ ਸੌ ਬਵੰਜਾ ਜ਼ੀਰੋ ਸਤਾਨਵੇਂ ਇਕਿਆਸੀ।
ਅਠਾਨਵੇਂ ਪੰਜ ਸੌ ਬਵੰਜਾ ਜ਼ੀਰੋ ਸਤਾਨਵੇਂ ਇਕਿਆਸੀ। ਦੇਖੋ, ਕਿਸੇ ਨੂੰ ਵਿਚੋਲਾ ਪਾਉਣ ਦੀ ਲੋੜ ਨਾ ਮੈਨੂੰ ਨਾ ਕਿਸੇ, ਸਿੱਧਾ ਬਾਈ ਨੂੰ ਫੋਨ ਕਰੋ, ਠੀਕ ਹੈ। ਇਹਨਾਂ ਤੋਂ ਇਹਨਾਂ ਦੀ ਰਿਕੁਆਇਰਮੈਂਟ ਪੁੱਛੋ, ਚਾਹੇ ਯਾਰ ਤੁਸੀਂ ਜੇਕਰ ਕੋਈ ਰੇਤਾ ਬਜਰੀ ਦੇ ਸਕਦਾ ਹੈ ਨਾ, ਚਾਹੇ ਭਾਵੇਂ ਪੈਸੇ ਨਾ ਦਿਓ, ਪਰ ਚਾਹੇ ਮਤਲਬ ਬੰਦਾ ਖੜਾ ਕਰ ਦਿਓ ਯਾਰ।
ਹਾਂਜੀ ਹਾਂਜੀ ਹਾਂਜੀ।
ਆਪਣਾ ਹੀ ਹੁੰਦਾ ਵੀ ਚੱਲ ਰੋਜੀ ਰੋਟੀ ਵਾਲਾ ਜੋਗਾ ਕਰ ਦੋ, ਬੰਦਾ ਸਾਰੀ ਉਮਰ ਆਪ ਕਮਾ ਕੇ ਖਾ ਲੈਂਦਾ ਹੈ ਨਾ।
ਹਾਂਜੀ
ਉਧਰੋਂ ਠੀਕ ਆ, ਬਹੁਤ ਧੰਨਵਾਦ ਆ ਪੂਰੇ ਪੰਜਾਬ ਦਾ, ਮਤਲਬ ਕਿਸੇ ਕਮੀ ਤਾਂ ਨਹੀਂ ਆਉਣ ਦਿੱਤੀ ਨਾ ਅੰਨ ਦੀ ਨਾ, ਹਨਾ।
ਨਹੀਂ ਨਹੀਂ ਵੀਰਾ, ਪਾਣੀ ਨਾਲ ਪਾਣੀ, ਲੰਗਰ ਨਾਲ ਲੰਗਰ ਦਿੰਦੇ ਰਹੇ ਆ, ਸਾਰੀ ਸੇਵਾ ਕਰਨ ਡਏ ਆ। ਇੰਨਾ ਬੜਾ ਵੀਰਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇੰਨੀ ਸੇਵਾ ਕੀਤੀ।
ਪਰ ਮੈਂ ਇਹ ਗੱਲ ਹੁਣ ਇਹ ਆ ਵੀ ਅ, ਜਿਹੜਾ ਹੈਗਾ, ਕਿਉਂਕਿ ਉਹ ਸਾਰਾ ਚੀਜ਼ਾਂ ਹੁਣ ਖਤਮ ਹੋ ਗਈਆਂ, ਹੁਣ ਜ਼ਿੰਦਗੀ ਦੁਬਾਰਾ ਕਰਨ ਦਾ ਸ਼ੁਰੂ ਕਰਨ ਦਾ ਸਮਾਂ।
ਹਾਂ। ਸ਼ੁਰੂ ਕਰਨ ਦੇ।
ਬਾਈ ਜਿਹੜਾ ਇਹ ਨੰਬਰ ਦਾ, ਇਹ 'ਤੇ ਤੁਹਾਡਾ ਗੂਗਲ ਪੇ ਵੀ ਚੱਲਦਾ ਹੈ?
ਹਾਂਜੀ।
ਹੈਂ, ਤੁਹਾਡਾ ਨੰਬਰ ਦੁਬਾਰਾ ਵੀ ਦੱਸ ਦਿਓ, ਤੁਹਾਡਾ ਨਾਂ ਦੱਸ ਦਿਓ, ਪਿੰਡ ਦੱਸ ਦਿਓ, ਜਗ੍ਹਾ ਸਾਰਾ ਕੁਝ ਦੱਸ ਦਿਓ ਵੀਰੇ।
ਮੇਰਾ ਨਾਮ ਰਿੰਕੂ, ਪੂਰਾ ਨਾਮ ਗੁਰਪਿੰਦਰ ਸਿੰਘ।
ਨਹੀਂ, ਜਦੋਂ ਅ, ਆਪਾਂ ਗੂਗਲ ਪੇ ਕਰਦੇ ਉਹ 'ਤੇ ਕੀ ਆਉਂਦਾ, ਗੁਰਪਿੰਦਰ ਆਉਂਦਾ ਰਿੰਕੂ ਆਉਂਦਾ?
ਦੋਨੇ ਨਾਂ ਚੱਲਦੇ, ਰਿੰ ਰਿੰਕੂ ਵਾਲਾ ਅਤੇ ਗੁਰਪਿੰਦਰ।
ਦੋਨੇ ਨਾਂ ਆਉਂਦੇ ਆ। ਠੀਕ ਹੈ ਜੀ। ਤੇ ਪਿੰਡ ਕਿਹੜਾ ਆਪਣਾ ਵੀਰੇ?
ਮਾਛੀ ਵਾਲਾ,
ਮਾਛੀਵਾਲਾ ਤੇ ਅ, ਨੇੜੇ ਰਮਦਾਸ ਹੈ ਤੇ ਅ, ਤਹਿਸੀਲ ਅਜਨਾਲਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਹੈ ਨਾ।
ਨੇੜੇ ਰਮਦਾਸ, ਅਜਨਾਲਾ, ਅੰਮ੍ਰਿਤਸਰ। ਹਾਂਜੀ।
ਸੋ ਇਹ ਆ, ਜੇਕਰ ਤੁਸੀਂ ਕਿਤੇ ਆਉਣਾ ਵੀ ਹੋਵੇ ਤਾਂ ਬਾਈ ਜਦੋਂ ਆਪਾਂ ਮਾਛੀਵਾਲਾ ਪਿੰਡ ਦੇ ਪਹਿਲਾਂ ਅੰਦਰ ਵੜਦੇ ਹਾਂ, ਠੀਕ ਹੈ, ਤਾਂ ਪਹਿਲਾ ਬਾਈ ਦਾ ਸੱਜੇ ਹੱਥ ਪਹਿਲਾਂ ਹੀ ਖਾ- ਘਰ ਤੁਹਾਨੂੰ ਮਿਲ ਜਾਣਾ। ਮੈਂ ਆਸ ਕਰਦਾ ਕਿ ਚਲੋ ਯਾਰ ਇਸ ਜਿਹੜੀ ਦੁੱਖ ਰੱਬ ਨਾ ਕਰੇ, ਐ ਨਹੀਂ ਪਤਾ ਕੱਲ੍ਹ ਨੂੰ ਕਿਹਦੇ ਕਿਹੜਾ ਇਹੋ ਜਿਹਾ ਦਿਨ ਆਉਣਾ ਹੁੰਦਾ। ਸੋ ਆਪਾਂ ਜਿਹੜਾ ਹੈਗਾ ਰਲ ਮਿਲ ਕੇ ਉਹਨਾਂ ਉਜੜੇ ਹੋਏ ਪਰਿਵਾਰਾਂ ਨੂੰ ਦੁਬਾਰਾ ਵਸਾਈਏ ਜਿਨ੍ਹਾਂ ਤੇ ਰੱਬ ਨੇ ਜ਼ਿਆਦਾ ਹੀ ਡੇਗਾ ਪਾਤਾ, ਹੈ ਨਾ। ਇੱਕ ਤਾਂ ਹੁੰਦਾ ਚਲੋ ਕਿਸੇ ਦਾ ਹੱਥ ਅੜਦਾ ਹੁੰਦਾ, ਉਹ ਅਗਲਾ ਹੁੰਦਾ ਦੋ ਚਾਰ ਸਾਲਾਂ ਬਾਅਦ ਉਹ ਅੜ ਜੂਗਾ, ਪਰ ਇਹ ਆ ਵੀ ਇੱਕ ਵਾਰੀ ਚਲੋ ਆਪਾਂ ਸ਼ੁਰੂ ਹੋ ਜੇ ਤਾਂ ਉਹ ਤੋਂ ਬਾਅਦ ਪਰਮਾਤਮਾ ਆਪੇ ਹੀ ਹੈ ਨਾ ਰੰਗ ਭਾਗ ਲਾਊਗਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਾਤਾ ਕੋਈ ਗੱਲ ਨਹੀਂ, ਵਾਹਿਗੁਰੂ ਕਰੂ ਕਿਰਪਾ, ਬਾਕੀ ਸੰਗਤ ਦੇਊਗੀ, ਹੈ ਨਾ।
ਉਹਨੇ ਵੀਰਾ, ਉਹਨੇ ਜਿਹਨੇ ਢਾਏ ਉਹ ਬਣਵਾਊਗਾ, ਜਿਹਨੇ ਢਾਹ ਤੇ ਉਹਨੇ ਹੀ ਬਣਵਾਉਣੇ ਜੇ।
ਚਲੋ ਧੰਨਵਾਦ।